ਹਾਂਜੀ ਬਈ, ਅੱਜ ਆਪਾਂ ਗੱਲ ਕਰਦੇ ਆਂਗੇ ਹੌਪਰ ਦੀ ਤੇ ਤੁਹਾਨੂੰ ਆਪਾਂ ਕੁਝ ਕੁ ਸਾਡੇ ਪਿੰਡ ਦੇ ਵਾਹਣ ਦਿਖਾਵਾਂਗੇ, ਜਿਹੜੇ ਕਿ ਡਾਕਰ ਨਹੀਂ ਹੈਗੇ ਬਾਹਲੇ, ਪਰ ਪਾਣੀ ਉਹਨਾਂ 'ਚ ਸੁੱਕਦਾ ਹੈਗਾ। ਮਾੜੇ ਨਹੀਂ ਕਹਿ ਸਕਦੇ, ਵਾਹਣ ਬੜੇ ਵਧੀਆ ਨੇ, ਵਾਹਣ ਤਕੜੇ ਆ, ਚੰਗੀ ਫਸਲ ਹੁੰਦੀ ਹੈ। ਉਹਨਾਂ ਵਿੱਚ ਆਪਾਂ ਪੰਜ ਛੇ ਵੈਰਾਈਟੀਆਂ ਦਾ ਨਿਰੀਖਣ ਕੀਤਾ ਹੈ, ਦੇਖੀਆਂ ਨੇ। ਉਹਨਾਂ ਦੇ ਵਿੱਚ ਹੌਪਰ ਦੇਖਿਆ ਹੈਗਾ ਤੇ ਕਿਹੜੀ ਵੈਰਾਈਟੀ 'ਚ ਵੱਧ ਹੌਪਰ ਹੈਗਾ ਤੇ ਕਿਹੜੀ ਵੈਰਾਈਟੀ 'ਚ ਘੱਟ ਹੈਗਾ, ਇਹ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ। ਆਜੋ, ਤੁਹਾਨੂੰ ਵੀ ਵੀਡੀਓ ਦਿਖਾਉਂਦੇ ਹਾਂ। ਤੇ ਆਪਣੀ ਵੀਡੀਓ ਕਿਵੇਂ ਲੱਗਦੀ ਹੈ ਬਾਈ? ਖੇਤੀ ਨਾਲ ਸੰਬੰਧਿਤ ਹੈ, ਖੇਤੀ ਆਪਾਂ ਖੁਦ ਕਰਦੇ ਆਂਗੇ। ਤੇ ਆਪਣੀ ਵੀਡੀਓ ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਆ ਕਰੋ ਵੀ ਬਾਈ ਕਿਵੇਂ ਲੱਗਦਾ, ਕਿਉਂਕਿ ਜੋ ਸਾਡੇ ਏਰੀਏ 'ਚ ਵਾਪਰ ਰਿਹਾ ਹੈ ਫਸਲੀ ਚੱਕਰ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਤੇ ਜ਼ਰੂਰ ਵੀਡੀਓ ਦੇ ਵਿੱਚ ਕਮੈਂਟ ਰਾਹੀਂ ਦੱਸ ਦਿਆ ਕਰੋ। ਧੰਨਵਾਦ ਵੀਰੇ, ਆਪਾਂ ਦੇਖਦੇ ਹਾਂ ਵੀਡੀਓ ਅੱਜ।
1847 ਵੈਰਾਈਟੀ ਹੈ ਬਾਈ, ਤਕਰੀਬਨ ਹੁਣ ਪੱਕਣ ਦੇ ਦੌਰ 'ਚ ਹੀ ਚੱਲ ਰਹੀ ਹੈਗੀ ਤੇ ਦਾਣੇ ਕਾਫੀ ਹੱਦ ਤੱਕ ਪਕਾਈ ਖੜੀ ਆ। ਆਪਾਂ ਇਹਦੇ ਵਿੱਚ ਦੇਖਦੇ ਹਾਂ ਹੌਪਰ ਕਿਵੇਂ ਆ। ਤੇ ਜੜ੍ਹਾਂ ਬਿਲਕੁਲ ਸਾਫ਼ ਨੇ ਵੀਰੇ, ਕਿਤੇ ਕੋਈ ਦਾਣਾ ਵੀ ਨਹੀਂ ਦਿਖ ਰਿਹਾ ਹੌਪਰ ਦਾ, ਠੀਕ ਹੈ। ਮੱਛਰ ਕੋਈ ਨਹੀਂ ਹੈਗਾ, ਬਿਲਕੁਲ ਸਾਫ਼ ਹੈਗੀ ਇਹ। ਇਹ 1847 ਵੈਰਾਈਟੀ ਹੈ ਬਾਈ। ਇਹਦੇ ਵਿੱਚ ਹਜੇ ਕੋਈ ਸ਼ਿਕਾਇਤ ਨਹੀਂ ਆਈ, ਨੋਰਮਲ ਬਾਈਆਂ ਨੇ ਸਪਰੇਅ ਕਰੀ ਹੋਈ ਹੈ ਹਜੇ, ਬਿਲਕੁਲ ਤੇਲੇ ਵਾਲੀ ਕੋਈ ਹਜੇ ਅੱਗੇ ਪਾਈ ਨਹੀਂ ਹੈਗੀ ਦਵਾਈ, ਤੇ ਮੇਰੇ ਹਿਸਾਬ ਨਾਲ ਵੀ ਇਹਨੂੰ ਲੋੜ ਵੀ ਨਹੀਂ ਪੈਣੀ। ਇਹ 1847 ਵੈਰਾਈਟੀ ਹੈ ਬਾਈ। ਇਹ ਜਿਹੜੀ ਆਪਾਂ ਵੈਰਾਈਟੀ ਦੇਖਦੇ ਹਾਂ ਬਾਈ, ਇਹ 212 ਹੈ। 212 ਵਿੱਚ ਪਿਛਲੇ ਵਾਰ ਤਾਂ ਬਾਈ ਬਹੁਤ ਮੱਛਰ ਆਇਆ ਸੀਗਾ, ਇਸ ਵਾਰ ਦੇਖੋ ਕੀ ਸ਼ਿਕਾਇਤ, ਆ ਜਾਓ ਦੇਖਦੇ ਹਾਂ। 212 ਦੇ ਵਿੱਚ ਸ਼ਿਕਾਇਤ ਹੈਗੀ ਹੈ ਬਾਈ ਹੌਪਰ ਦੀ, ਪਰ ਬਾਹਲੀ ਜ਼ਿਆਦਾ ਨਹੀਂ ਹੈਗੀ। ਮੰਨ ਕੇ ਚਲੋ 30-40% ਹੌਪਰ ਬੈਠਾ ਵੀ ਹੈਗਾ ਮੱਛਰ, ਤੇ ਥੱਲਿਓਂ ਵੀ ਥੋੜ੍ਹਾ ਥੋੜ੍ਹੀ ਉੱਲੀ ਵਾਂਗੂ ਇਹਨੇ ਆਪਦਾ ਜਾਲ ਵਿਛਾ ਰੱਖਿਆ ਹੈਗਾ। ਇਹ 212 ਵੈਰਾਈਟੀ ਹੈ ਬਾਈ। 212 ਦੇ ਵਿੱਚ ਪੱਤ ਖੱਤ ਥੱਲੇ ਬਹੁਤ ਬਣਦਾ ਹੈਗਾ। ਤੇ ਆਹ ਦੇਖੋ ਵੀ ਮੱਛਰ ਦੀ ਸ਼ਿਕਾਇਤ ਹੈਗੀ ਹੈ। ਇਹ 212 ਵੈਰਾਈਟੀ ਹੈ ਬਾਈ। ਜਿਹੜੀ ਆਪਾਂ ਅਗਲੀ ਵੈਰਾਈਟੀ ਦੀ ਗੱਲ ਕਰਦੇ ਹਾਂ ਬਾਈ, ਇਹ ਹੈ ਪੀਲੀ ਪੂਛਾ। ਮੱਛਰ ਇਸ ਵੈਰਾਈਟੀ 'ਚ ਵੀ ਬਹੁਤ ਪੈਂਦਾ ਹੈਗਾ, ਕਿਉਂਕਿ ਬੂਝਾ ਬਹੁਤ ਮਾਰਦੀ ਹੈ। ਕੁਛ ਆਪਾਂ ਰੇਹ ਰੂ ਦੇ ਡਿੱਕੇ ਜਿਹੇ ਕੱਢ ਦਿੰਦੇ ਹੈਗੇ ਪਾਉਣ ਵਾਲੇ। ਤੇ ਇਹਦੇ ਵਿੱਚ ਦੇਖਦੇ ਹਾਂ ਬਾਈ, ਇਹਦੇ ਵਿੱਚ ਵੈਸੇ ਓਨਾ ਜ਼ਿਆਦਾ ਨਹੀਂ ਹੈਗਾ ਜਿੰਨਾ 212 'ਚ ਸੀਗਾ, ਪਰ ਮੱਛਰ ਬਾਈ ਜ਼ਰੂਰ ਹੈਗਾ, ਕੋਈ ਟਾਵਾਂ ਹੀ ਹੈਗਾ, ਬਾਹਲਾ ਨਹੀਂ ਹੈਗਾ। ਇਹ ਪੀਲੀ ਪੂਛਾ ਵੈਰਾਈਟੀ ਹੈ, ਇਹਦੇ ਵਿੱਚ ਕੋਈ ਬਾਹਲਾ ਨਹੀਂ ਹੈਗਾ, ਨੋਰਮਲ ਮੱਛਰ ਹੀ ਹੈ। ਤੇ ਸਪਰੇਅ ਬਾਈਆਂ ਨੇ ਹਜੇ ਕੋਈ ਨਹੀਂ ਕਰੀ, ਗਾਹਾਂ ਦੇਖ ਰਹੇ ਸੀ ਵੀ ਕਰਨੀ ਹੈ ਕਿ ਨਾ, ਪਰ ਮੇਰੇ ਹਿਸਾਬ ਨਾਲ ਨੋਰਮਲ ਦਵਾਈ ਨਾਲ ਹੀ ਸਰ ਜੂਗਾ। ਤੇ ਇਹ ਉਹ ਵਾਹਣ ਹੈ ਬਾਈ ਜਿੱਥੇ ਪਾਣੀ ਸੁੱਕ ਜਾਂਦਾ, ਲਾਉਂਦੇ ਆ ਸੁੱਕ ਜਾਂਦਾ, ਪਰ ਵਧੀਆ ਵਾਹਣ ਨੇਗੇ, ਫਸਲ ਬਹੁਤ ਵਧੀਆ ਨਿਕਲਦੀ ਹੈਗੀ, ਕੋਈ ਐਡੀ ਮੱਛਰ ਵਾਲੀ ਸ਼ਿਕਾਇਤ ਹੈ ਨਹੀਂ ਗੀ ਇਸ ਵੈਰਾਈਟੀ ਦੇ ਵਿੱਚ। ਜਿਹੜੀ ਇਹ ਵੈਰਾਈਟੀ ਹੈ ਨਾ ਬਾਈ, ਜਿਹੜੀ ਤੁਹਾਨੂੰ ਮੈਂ ਹੁਣ ਦਿਖਾ ਰਿਹਾ, ਇੱਕ ਕਮਾਲ ਦੀ ਵੈਰਾਈਟੀ ਹੈ, ਰੇਹ ਕੂੜਾ ਨਹੀਂ ਭਾਲਦੀ।
ਤੇ ਇਹਦੇ ਬਾਰੇ ਵੀ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ, ਇਹਦੇ ਨਾਂ ਬਾਰੇ, ਇਹਦੇ ਬਾਰੇ ਸਾਰੀ। ਤੇ ਪਹਿਲਾਂ ਤੁਸੀਂ ਇਹ ਦੇਖੋ, ਐ ਪਈ ਹੈ ਬਾਈ ਸਾਫ਼ ਜਮਾਂ ਬਿਲਕੁਲ, ਕੋਈ ਦਾਣਾ ਵੀ ਕਿਸੇ ਪਾਸੇ ਮੱਛਰ ਦਾ ਨਹੀਂ ਹੈਗਾ। ਜੀਰੀ ਦੀ ਕੋਈ ਵੀ ਟਾਂਗ ਕੋਈ ਗਲੀ ਨਹੀਂ ਹੈਗੀ, ਕੋਈ ਇਹਨੂੰ ਸੁੰਡੀ ਨਹੀਂ ਹੈਗੀ। ਇੰਨੀ ਟੌਪ ਦੀ ਵੈਰਾਈਟੀ ਹੈ ਬਾਈ। ਇਹਦੇ ਬਾਰੇ ਨਾ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ। ਇਹਦੇ ਵਿੱਚ ਮੱਛਰ ਦੀ ਕੋਈ ਵੀ ਸ਼ਿਕਾਇਤ ਨਹੀਂ, ਤੁਸੀਂ ਆਪ ਹੀ ਦੇਖ ਲਓ, ਇੰਨੇ ਸਾਫ਼ ਇਹਦੀਆਂ ਜੜ੍ਹਾਂ ਨੇਗੀਆਂ, ਇੰਨਾ ਸਾਫ਼ ਇਹਦਾ ਥੱਲਿਓਂ ਮੰਨ ਕੇ ਚਲੋ ਪੇਡਾ ਪਿਆ ਹੈਗਾ ਕਿ ਜਿੱਥੇ ਮੱਛਰ ਵੜਦਾ ਹੁੰਦਾ ਉੱਥੇ ਕੁਛ ਵੀ ਨਹੀਂ ਹੈਗਾ। ਇੰਨੀ ਸੋਹਣੀ ਵੈਰਾਈਟੀ ਹੈ ਬਾਈ, ਇਹਦੇ ਬਾਰੇ ਪਾਵਾਂਗੇ ਸਪੈਸ਼ਲ ਵੀਡੀਓ। ਤੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਬਾਈ ਕਿਹੜੀਆਂ ਕਿਹੜੀਆਂ ਵੈਰਾਈਟੀਆਂ 'ਚ ਮੱਛਰ ਦੀ ਸ਼ਿਕਾਇਤ ਹੈਗੀ ਹੈ। ਸੋ ਇਹ ਪਾਉਣ ਦਾ ਮਤਲਬ ਇਹੀ ਹੈ ਵੀ ਬਾਈ ਖੇਤ ਜਾ ਕੇ ਨਿਰੀਖਣ ਜ਼ਰੂਰ ਕਰ ਲਿਆ ਕਰੋ, ਐਵੇਂ ਸਪਰੇਅ ਦੇਖ ਕੇ ਨਾ ਕਰਿਓ ਕਿਸੇ ਵਾਰੀ ਜਾ ਕੇ, ਕਿਉਂਕਿ ਵਿੱਚ ਵੈਰਾਈਟੀਆਂ 'ਚ ਮੱਛਰ ਬਾਈ ਹੈ। ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਵੀਰੇ ਜ਼ਰੂਰ ਕਰ ਦਿਆ ਕਰੋ। ਤੁਹਾਡੀ ਮਦਦ ਨਾਲ ਹੀ ਆਪਾਂ ਸਾਰਾ ਇਹ ਤੁਹਾਨੂੰ ਝੋਨੇ ਦਾ ਜਾਂ ਆਪਣੀ ਫਸਲਾਂ ਦਾ ਜੋ ਵੀ ਝਾੜ ਹੈ, ਜੋ ਵੀ ਵੈਰਾਈਟੀਆਂ ਨੇ, ਸਾਰਾ ਦਿਖਾਵਾਂਗੇ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਬਾਈ।